ਲੱਡੂ ਤਾਂ ਤੁਸੀਂ ਬਹੁਤ ਖਾਧੇ ਹੋਣਗੇ, ਇੱਕ ਵਾਰੀ ਤੁਸੀਂ ਚੂਰਮਾ ਲੱਡੂ ਜ਼ਰੂਰ ਬਣਾ ਕੇ ਖਾਇਓ। ਇਸ ਦੇ ਵਾਸਤੇ 2 ਕੱਪ ਆਪਾਂ ਆਟਾ ਲਵਾਂਗੇ, ਅੱਧਾ ਕੱਪ ਇਸ ਦੇ ਵਿੱਚ ਆਪਾਂ ਵੇਸਣ ਦਾ ਪਾਵਾਂਗੇ, ਇੱਕ ਚੌਥਾਈ ਕੱਪ ਇਸ ਦੇ ਵਿੱਚ ਆਪਾਂ ਸੂਜੀ ਦਾ ਐਡ ਕਰ ਲਵਾਂਗੇ। ਹੁਣ ਇਸ ਦੇ ਵਿੱਚ ਤਕਰੀਬਨ ਅੱਧੀ ਕੌਲੀ ਆਪਾਂ ਦੇਸੀ ਘਿਓ ਦੀ ਐਡ ਕਰ ਲਵਾਂਗੇ ਮੋਇਨ ਵਾਸਤੇ ਤੇ ਇਸ ਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਸਲ ਲਵਾਂਗੇ। ਇਹ ਦੇਖੋ, ਆਪਣੀ ਮੋਇਨ ਪਰਫੈਕਟ ਹੈ, ਤੁਸੀਂ ਲੱਡੂ ਬਣਾ ਕੇ ਦੇਖ ਲੈਣਾ ਹੈ। ਹੁਣ ਇਸ ਦੇ ਵਿੱਚ ਆਪਾਂ ਰੂਮ ਟੈਂਪਰੇਚਰ ਦਾ ਦੁੱਧ ਐਡ ਕਰਕੇ ਇਸ ਦਾ ਆਟਾ ਗੁੰਨ ਲੈਣਾ ਹੈ। ਹੁਣ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਆਟਾ ਲੈ ਕੇ ਇਸ ਤਰ੍ਹਾਂ ਆਪਾਂ ਮੁੱਠੀਆਂ ਬਣਾ ਕੇ ਤਿਆਰ ਕਰ ਲੈਣੀਆਂ ਹਨ। ਹੁਣ ਕੜਾਹੀ ਦੇ ਵਿੱਚ ਦੇਸੀ ਘਿਓ ਪਾਵਾਂਗੇ, ਉਸ ਦੇ ਵਿੱਚ ਸਾਰੀਆਂ ਮੁੱਠੀਆਂ ਨੂੰ ਆਪਾਂ ਫਰਾਈ ਕਰ ਲੈਣਾ ਹੈ। ਲੋ ਫਲੇਮ ਦੇ ਉੱਪਰ ਫਰਾਈ ਕਰਾਂਗੇ ਤਾਂ ਕਿ ਅੰਦਰ ਤੱਕ ਪੱਕ ਜਾਣ ਤੇ ਕ੍ਰਿਸਪੀ ਹੋ ਜਾਣ। ਇੱਥੇ ਆਪਣੀਆਂ ਸਾਰੀਆਂ ਮੁੱਠੀਆਂ ਚੰਗੀ ਤਰ੍ਹਾਂ ਫਰਾਈ ਹੋ ਚੁੱਕੀਆਂ ਹਨ, ਇਹਨਾਂ ਨੂੰ ਆਪਾਂ ਕੱਢ ਲਿਆ ਹੈ। ਹੁਣ ਇਹ ਜਦੋਂ ਥੋੜ੍ਹੀਆਂ ਜਿਹੀਆਂ ਠੰਡੀਆਂ ਹੋ ਗਈਆਂ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਟੁਕੜਿਆਂ ਦੇ ਵਿੱਚ ਤੋੜ ਲਵਾਂਗੇ। ਤੇ ਹੁਣ ਇਹਨਾਂ ਸਾਰੀਆਂ ਨੂੰ ਆਪਾਂ ਪਾ ਕੇ ਮਿਕਸਰ ਜਾਰ ਦੇ ਵਿੱਚ ਤੇ ਇਹਨਾਂ ਦਾ ਪਾਊਡਰ ਬਣਾ ਕੇ ਤਿਆਰ ਕਰ ਲਵਾਂਗੇ। ਪਾਊਡਰ ਬਣ ਕੇ ਆਪਣਾ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਦੇਸੀ ਘਿਓ ਦੇ ਵਿੱਚ ਥੋੜ੍ਹੇ ਜਿਹੇ ਡਰਾਈ ਫਰੂਟ ਐਡ ਕਰਾਂਗੇ, ਉਹਨਾਂ ਨੂੰ ਰੋਸਟ ਕਰ ਲਵਾਂਗੇ। ਤੁਸੀਂ ਕੋਈ ਵੀ ਡਰਾਈ ਫਰੂਟ ਇਸ ਦੇ ਵਿੱਚ ਐਡ ਕਰ ਸਕਦੇ ਹੋ। ਇਹ ਆਪਣੇ ਡਰਾਈ ਫਰੂਟ ਵੀ ਰੋਸਟ ਹੋ ਚੁੱਕੇ ਹਨ, ਹੁਣ ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਉਸੇ ਦੇਸੀ ਘਿਓ ਦੇ ਵਿੱਚ ਆਪਾਂ ਹੁਣ ਚਾਸ਼ਨੀ ਬਣਾਵਾਂਗੇ। ਇਸ ਦੇ ਵਿੱਚ ਮੈਂ ਇੱਕ ਕੌਲੀ ਗੁੜ ਦੀ ਐਡ ਕੀਤੀ ਹੈ, ਤੁਸੀਂ ਮਿੱਠਾ ਆਪਣੇ ਸਵਾਦ ਦੇ ਅਨੁਸਾਰ ਕਰ ਸਕਦੇ ਹੋ। ਗੁੜ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰਨਾ ਹੈ, ਇੱਕ ਬੋਇਲ ਦਵਾਉਣਾ ਹੈ। ਗੁੜ ਆਪਣਾ ਮੈਲਟ ਹੋ ਚੁੱਕਾ ਹੈ। ਹੁਣ ਇਸ ਨੂੰ ਆਪਾਂ ਇਸ ਤਰ੍ਹਾਂ ਬੂਰੇ ਦੇ ਵਿੱਚ ਪਾ ਦੇਵਾਂਗੇ ਤੇ ਇਸ ਨੂੰ ਆਪਾਂ ਇਸ ਤਰ੍ਹਾਂ ਕੜਛੀ ਦੇ ਨਾਲ ਹੀ ਮਿਕਸ ਕਰਾਂਗੇ। ਇਹ ਬਹੁਤ ਜ਼ਿਆਦਾ ਗਰਮ ਹੈ, ਹੱਥ ਇਸ ਨੂੰ ਤੁਸੀਂ ਬਿਲਕੁਲ ਨਹੀਂ ਲਗਾਉਣਾ। ਇਹ ਚੰਗੀ ਤਰ੍ਹਾਂ ਹੁਣ ਮਿਕਸ ਹੋ ਚੁੱਕਾ ਹੈ। ਇਸ ਦੇ ਵਿੱਚ ਆਪਾਂ ਡਰਾਈ ਫਰੂਟ ਐਡ ਕਰਾਂਗੇ। ਡਰਾਈ ਫਰੂਟ ਐਡ ਕਰਨ ਤੋਂ ਮਗਰੋਂ ਇਸ ਦੇ ਵਿੱਚ ਆਪਾਂ ਇੱਕ ਚੌਥਾਈ ਕੌਲੀ ਖਸਖਸ ਦੀ ਐਡ ਕਰ ਲਵਾਂਗੇ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਲੱਡੂ ਬਣਾਵਾਂਗੇ। ਆਪਣੇ ਚੂਰਮਾ ਲੱਡੂ ਬਣ ਕੇ ਤਿਆਰ ਹਨ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ।